ਕੀ ਆਪਣਾ?
ਬਲਵਿੰਦਰ ਕੁਮਾਰ ਹੈ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਗਿੱਦੜਾਂ ਵਾਲੀ ਹੈ ਜੀ।
ਕੀ ਘਟਨਾ ਵਾਪਰੀ ਹੈ, ਕੀ ਹੋਇਆ ਜੀ?
ਇਹ ਚਾਚੇ ਦਾ ਬੇਟਾ ਜੀ ਹਰਮਨ, ਕਰੀਬ ਪੰਦਰਾਂ ਸਾਲ ਦੀ ਉਮਰ ਹੈ ਜੀ ਤੇ ਅ, ਬਾਰਾਂ ਕੁ ਵਜੇ ਦੇ ਕਰੀਬ ਬੈਂਕ ਆਏ ਨੇ ਪੈਸੇ ਕਢਾਉਣ ਮੰਮਾ ਤੇ ਅ, ਚਾਚੇ ਦਾ ਬੇਟਾ ਹਰਮਨ ਦੋਨੋਂ ਜੀ ਬੈਂਕ ਆਏ ਨੇ ਤੇ ਮੰਮਾ ਉੱਥੋਂ ਵੜਦਿਆਂ ਸਾਰ ਹੀ ਬੈਂਕ ਕੋ ਵੋਚਰ ਭਰਿਆ। ਉਹਨੇ ਚ ਦੋ ਮਿੰਟ ਕਹਿੰਦਾ ਮੰਮਾ ਚਾਬੀ ਫੜੋ ਤੇ ਮੈਂ ਕਹਿੰਦਾ ਬਾਥਰੂਮ ਕਰਕੇ ਆਇਆ। ਬ- ਅ, ਬਾਰਾਂ ਕੁ ਵਜੇ ਦੇ ਕਰੀਬ ਬਾਹਰ ਨਿਕਲਿਆ ਚਾਬੀ ਫੜਾ ਕੇ। ਉਸ ਤੋਂ ਬਾਅਦ ਅ, ਮਤਲਬ ਸਾਰਾ ਅਸੀਂ ਪਤਾ ਕਰ ਲਿਆ। ਪੰਦਰਾਂ ਸਾਲ ਦੀ ਉਮਰ ਹੈ, ਦਸਵੀਂ ਕਲਾਸ ਚ ਪੜ੍ਹਦਾ, ਕੋਈ ਉਹ ਜਿਹੀ ਗੱਲ ਨਹੀਂ ਤੇ ਸਾਨੂੰ ਪਤਾ ਨਹੀਂ ਲੱਗ ਰਿਹਾ ਜੀ ਸਰ।
ਸੁਣ ਕੇ ਇਹ ਆਇਆ ਜੇ ਕਿ ਕੋਈ ਇਹਨੇ ਸ਼ੇਅਰ ਮਾਰਕੀਟ ਦੇ ਵਿੱਚ ਪੈਸੇ ਪੂਸੇ ਲਏ ਸੀਗੇ, ਕੋਈ ਇਸ ਤਰ੍ਹਾਂ ਦਾ ਮਾਮਲਾ ਹੈਗਾ ਜਿਵੇਂ ਆਪਣਾ?
ਨਹੀਂ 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 ਸਰ, ਨਹੀਂ ਹੈ ਜਾਂ ਕੋਈ ਮਾਮਲਾ ਨਹੀਂ ਸਾਨੂੰ ਸਾਹਮਣੇ ਆਇਆ ਕੋਈ।
ਖਾਤੇ 'ਚ ਪੈਸੇ ਗਾਇਬ ਹੈ ਜਾਂ ਕਿਵੇਂ, ਕੀ ਮਸਲਾ ਹੈਗਾ?
ਸਰ, ਖਾਤੇ ਦਾ ਅਜੇ ਕੋਈ ਨਹੀਂ ਪਤਾ ਲੱਗਿਆ ਜੀ ਸਰ, ਅਸੀਂ ਖਾਤੇ ਦਾ ਨਹੀਂ ਕੁਝ ਕਹਿ ਸਕਦੇ ਜੀ।
ਤੇ ਮੁੰਡੇ ਦੇ ਕੋਈ ਪਤਾ ਲੱਗਿਆ?
ਨਹੀਂ ਜੀ, ਮੁੰਡੇ ਦਾ ਨਹੀਂ ਪਤਾ ਲੱਗਿਆ।
ਮੁੰਡਾ ਕੰਮ ਕੀ ਕਰਦਾ ਸੀਗਾ?
ਪੜ੍ਹਦਾ ਸੀ ਜੀ।
ਕਿੰਨਵੀਂ ਚ?
ਦਸਵੀਂ ਕਲਾਸ 'ਚ ਜੀ।
ਖਾਤੇ ਚੈੱਕ ਕਰਵਾਏ ਹੈ?
ਨਹੀਂ ਸਰ, ਖਾਤਾ ਇਹ ਨਹੀਂ, ਅਹ ਅਸੀਂ ਮੁੰਡਾ ਸਾਨੂੰ ਜ਼ਰੂਰੀ ਹੈ ਪਹਿਲਾਂ ਮੁੰਡਾ ਲੱਭੇ, ਉਸ ਤੋਂ ਬਾਅਦ।
ਵੀ ਕੋਈ ਸ਼ੱਕ ਹੋਵੇ ਕੋਈ ਵੀ ਮੋਬਾਈਲ ਤੇ ਗੇਮ ਖੇਡਦਾ ਸੀ ਜਾਂ ਕੁਛ?
ਨਹੀਂ ਸਰ, ਨਹੀਂ ਨਹੀਂ ਸਰ, ਕੋਈ ਸ਼ੱਕ ਕੋਈ ਸ਼ੱਕ ਵਾਲੀ ਗੱਲ ਨਹੀਂ ਸਰ।
ਕਿਸ ਤਰ੍ਹਾਂ ਦੀ ਸੂਚਨਾ ਮਿਲੀ ਸੀ ਮੌਜਗੜ੍ਹ ਦੇ ਪਿੰਡ ਤੋਂ?
ਅੱਜ ਮੌਜਗੜ੍ਹ ਪਿੰਡ ਤੋਂ ਕੇਨਰਾ ਬੈਂਕ ਦੇ ਸਾਹਮਣਿਓਂ ਇੱਕ ਇਤਲਾਹ ਮਿਲੀ ਸੀ ਕਿ ਇੱਕ ਲੜਕਾ ਹਰਮਨ ਪੁੱਤਰ ਰਾਮ ਕੁਮਾਰ, ਉਮਰ ਪੰਦਰਾਂ ਸਾਲ, ਜੋ ਕਿ ਮਿਸਪਲੇਸ ਹੋ ਗਿਆ, ਜਿਸ ਬਾਰੇ ਆ ਕੇ ਪਤਾ ਕੀਤਾ ਗਿਆ, ਉਹਦੀ ਮਾਤਾ ਉਹਦੇ ਨਾਲ ਸੀ। ਆਪਦੀ ਮਾਂ ਨੂੰ ਚਾਬੀ ਫੜਾ ਕੇ ਬਾਈਕ ਦੀ ਤੇ ਉੱਥੋਂ ਇੱਕ ਪਾਸੇ ਹੋ ਗਿਆ, ਜਿਸ ਬਾਰੇ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਕਿ ਇਹ ਕੋਈ ਕਿਡਨੈਪ ਦਾ ਮਾਸਲਾ ਮਾਮਲਾ ਨਹੀਂ ਹੈ। ਫਿਰ ਵੀ ਇਸ ਬਾਬਤ ਪੜਤਾਲ ਕੀਤੀ ਜਾ ਰਹੀ ਹੈ। ਪੜਤਾਲ ਉਪਰੰਤ ਜੋ ਕਾਰਵਾਈ ਹੋਏਗੀ, ਉਹ ਅਮਲ 'ਚ ਲਿਆਂਦੀ ਜਾਵੇਗੀ।
ਸਰ, ਕੋਈ ਦੱਸਿਆ ਜਾ ਰਿਹਾ ਕੋਈ ਇਹਨੇ ਕੋਈ ਸ਼ੇਅਰ ਮਾਰਕੀਟ ਦੇ ਵਿੱਚ ਪੈਸੇ ਲਾਏ, ਕੋਈ ਇਸ ਤਰ੍ਹਾਂ ਦੀ ਕੋਈ ਗੱਲ ਜੀ?
ਨੂੰ ਉਸ ਬਾਰੇ ਵੀ ਬੈਂਕ ਅਧਿਕਾਰੀਆਂ ਨਾਲ ਤਾਲਮੇਲ ਕੀਤਾ ਜਾ ਰਿਹਾ ਹੈ। ਜੋ ਵੀ ਗੱਲ ਸਾਹਮਣੇ ਆਵੇਗੀ, ਉਸ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ।
ਸਰ, ਕੋਈ ਪਤਾ ਲੱਗਿਆ ਸਰ ਵੀ ਇਸ ਅਹ, ਕੋਈ ਇਸ ਤਰ੍ਹਾਂ ਮਾਰਕੀਟ ਦੇ ਵਿੱਚ ਪੈਸੇ ਲਾਏ ਹੋਣ ਜਾਂ ਕੋਈ ਸੂਚਨਾ ਮਾੜੀ ਮੋਟੀ ਤੁਹਾਡੇ ਕੋਲ ਕੋਈ ਮਿਲੀ ਹੋਈ ਉਸ ਤਰ੍ਹਾਂ ਮੁਤਾਬਿਕ?
ਨਾ, ਉਹਦੀ ਮਾਤਾ ਦੇ ਦੱਸਣ ਅਨੁਸਾਰ ਵੀ ਇਹ ਅਹ, ਸਾਡਾ ਸਾਂਝਾ ਖਾਤਾ ਸੀ ਮੇਰਾ ਤੇ ਮੇਰੇ ਲੜਕੇ ਦਾ, ਅਸੀਂ ਸ਼ੇਅਰ ਮਾਰਕੀਟ ਦੇ ਵਿੱਚ ਪੈਸੇ ਲਗਾਏ ਸਨ।
ਕਿੰਨੇ ਕੀ ਲਾਲਚ ਕੀ ਮਿਲਿਆ ਨੂੰ, ਕੀ ਲੱਗਦਾ ਕੀ ਹੈ ਮੁੰਡੇ ਨੂੰ?
ਨਹੀਂ, ਅਜੇ ਤੀਕ ਮੁੰਡਾ ਕੁਛ ਅਹ, ਘਬਰਾਹਟ ਹੋਣ ਕਰਕੇ ਕਿਤੇ ਪਾਸੇ ਗਿਆ ਹੋ ਸਕਦਾ। ਬਾਕੀ ਇਸ ਬਾਰੇ ਤਹਿਕੀਕਾਤ ਕੀਤੀ ਜਾ ਰਹੀ ਹੈ।
ਕੋਈ ਸੀਸੀਟੀਵੀ ਕੈਮਰੇ ਦੇ ਵਿੱਚ ਕੋਈ ਵੀਡੀਓ ਮਿਲੀ ਹੈ ਸਰ ਮੁੰਡੇ ਦੀ?
ਅਜੇ ਤੱਕ ਕੋਈ ਵੀਡੀਓ ਨਹੀਂ ਮਿਲੀ।
ਮੁੰਡੇ ਦੀ ਉਮਰ ਕਿੰਨੀ?
ਕੀ ਆਪਣਾ?
ਬਲਵਿੰਦਰ ਕੁਮਾਰ ਹੈ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਗਿੱਦੜਾਂ ਵਾਲੀ ਹੈ ਜੀ।
ਕੀ ਘਟਨਾ ਵਾਪਰੀ ਹੈ, ਕੀ ਹੋਇਆ ਜੀ?
ਇਹ ਚਾਚੇ ਦਾ ਬੇਟਾ ਜੀ ਹਰਮਨ, ਕਰੀਬ ਪੰਦਰਾਂ ਸਾਲ ਦੀ ਉਮਰ ਹੈ ਜੀ ਤੇ ਅ, ਬਾਰਾਂ ਕੁ ਵਜੇ ਦੇ ਕਰੀਬ ਬੈਂਕ ਆਏ ਨੇ ਪੈਸੇ ਕਢਾਉਣ ਮੰਮਾ ਤੇ ਅ, ਚਾਚੇ ਦਾ ਬੇਟਾ ਹਰਮਨ ਦੋਨੋਂ ਜੀ ਬੈਂਕ ਆਏ ਨੇ ਤੇ ਮੰਮਾ ਉੱਥੋਂ ਵੜਦਿਆਂ ਸਾਰ ਹੀ ਬੈਂਕ ਕੋ ਵੋਚਰ ਭਰਿਆ। ਉਹਨੇ ਚ ਦੋ ਮਿੰਟ ਕਹਿੰਦਾ ਮੰਮਾ ਚਾਬੀ ਫੜੋ ਤੇ ਮੈਂ ਕਹਿੰਦਾ ਬਾਥਰੂਮ ਕਰਕੇ ਆਇਆ। ਬ- ਅ, ਬਾਰਾਂ ਕੁ ਵਜੇ ਦੇ ਕਰੀਬ ਬਾਹਰ ਨਿਕਲਿਆ ਚਾਬੀ ਫੜਾ ਕੇ। ਉਸ ਤੋਂ ਬਾਅਦ ਅ, ਮਤਲਬ ਸਾਰਾ ਅਸੀਂ ਪਤਾ ਕਰ ਲਿਆ। ਪੰਦਰਾਂ ਸਾਲ ਦੀ ਉਮਰ ਹੈ, ਦਸਵੀਂ ਕਲਾਸ ਚ ਪੜ੍ਹਦਾ, ਕੋਈ ਉਹ ਜਿਹੀ ਗੱਲ ਨਹੀਂ ਤੇ ਸਾਨੂੰ ਪਤਾ ਨਹੀਂ ਲੱਗ ਰਿਹਾ ਜੀ ਸਰ।
ਸੁਣ ਕੇ ਇਹ ਆਇਆ ਜੇ ਕਿ ਕੋਈ ਨੇ ਸ਼ੇਅਰ ਮਾਰਕੀਟ ਦੇ ਵਿੱਚ ਪੈਸੇ ਪੂਸੇ ਲਏ ਸੀਗੇ, ਕੋਈ ਇਸ ਤਰ੍ਹਾਂ ਦਾ ਮਾਮਲਾ ਹੈਗਾ ਜਿਵੇਂ ਆਪਣਾ?
ਨਹੀਂ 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 ਸਰ, ਨਹੀਂ ਹੈ ਜਾਂ ਕੋਈ ਮਾਮਲਾ ਨਹੀਂ ਸਾਨੂੰ ਸਾਹਮਣੇ ਆਇਆ ਕੋਈ।
ਖਾਤੇ 'ਚ ਪੈਸੇ ਗਾਇਬ ਹੈ ਜਾਂ ਕਿਵੇਂ, ਕੀ ਮਸਲਾ ਹੈਗਾ?
ਸਰ, ਖਾਤੇ ਦਾ ਅਜੇ ਕੋਈ ਨਹੀਂ ਪਤਾ ਲੱਗਿਆ ਜੀ ਸਰ, ਅਸੀਂ ਖਾਤੇ ਦਾ ਨਹੀਂ ਕੁਝ ਕਹਿ ਸਕਦੇ ਜੀ।
ਤੇ ਮੁੰਡੇ ਦੇ ਕੋਈ ਪਤਾ ਲੱਗਿਆ?
ਨਹੀਂ ਜੀ, ਮੁੰਡੇ ਦਾ ਨਹੀਂ ਪਤਾ ਲੱਗਿਆ।
ਮੁੰਡਾ ਕੰਮ ਕੀ ਕਰਦਾ ਸੀਗਾ?
ਪੜ੍ਹਦਾ ਸੀ ਜੀ।
ਕਿੰਨਵੀਂ ਚ?
ਦਸਵੀਂ ਕਲਾਸ 'ਚ ਜੀ।
ਖਾਤੇ ਚੈੱਕ ਕਰਵਾਏ ਹੈ?
ਨਹੀਂ ਸਰ, ਖਾਤਾ ਇਹ ਨਹੀਂ, ਅਹ ਅਸੀਂ ਮੁੰਡਾ ਸਾਨੂੰ ਜ਼ਰੂਰੀ ਹੈ, ਪਹਿਲਾਂ ਮੁੰਡਾ ਲੱਭੇ, ਉਸ ਤੋਂ ਬਾਅਦ।
ਨਹੀਂ ਕੋਈ ਸ਼ੱਕ ਹੋਵੇ ਕੋਈ ਵੀ ਮੋਬਾਈਲ ਤੇ ਗੇਮ ਖੇਡਦਾ ਸੀ ਜਾਂ ਕੁਛ?
ਨਹੀਂ ਸਰ, ਨਹੀਂ ਨਹੀਂ ਸਰ, ਕੋਈ ਸ਼ੱਕ ਕੋਈ ਸ਼ੱਕ ਵਾਲੀ ਗੱਲ ਨਹੀਂ ਸਰ।
ਠੀਕ।
ਕਿਸ ਤਰ੍ਹਾਂ ਦੀ ਸੂਚਨਾ ਮਿਲੀ ਸੀ ਮੌਜਗੜ੍ਹ ਦੇ ਪਿੰਡ ਤੋਂ?
ਅੱਜ ਮੌਜਗੜ੍ਹ ਪਿੰਡ ਤੋਂ ਕੇਨਰਾ ਬੈਂਕ ਦੇ ਸਾਹਮਣਿਓਂ ਇੱਕ ਇਤਲਾਹ ਮਿਲੀ ਸੀ ਕਿ ਇੱਕ ਲੜਕਾ ਹਰਮਨ ਪੁੱਤਰ ਰਾਮ ਕੁਮਾਰ, ਉਮਰ ਪੰਦਰਾਂ ਸਾਲ, ਜੋ ਕਿ ਮਿਸਪਲੇਸ ਹੋ ਗਿਆ, ਜਿਸ ਬਾਰੇ ਆ ਕੇ ਪਤਾ ਕੀਤਾ ਗਿਆ, ਉਹਦੀ ਮਾਤਾ ਉਹਦੇ ਨਾਲ ਸੀ। ਆਪਦੀ ਮਾਂ ਨੂੰ ਚਾਬੀ ਫੜਾ ਕੇ ਬਾਈਕ ਦੀ ਤੇ ਉੱਥੋਂ ਇੱਕ ਪਾਸੇ ਹੋ ਗਿਆ, ਜਿਸ ਬਾਰੇ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਕਿ ਇਹ ਕੋਈ ਕਿਡਨੈਪ ਦਾ ਮਾਸਲਾ ਮਾਮਲਾ ਨਹੀਂ ਹੈ। ਫਿਰ ਵੀ ਇਸ ਬਾਬਤ ਪੜਤਾਲ ਕੀਤੀ ਜਾ ਰਹੀ ਹੈ। ਪੜਤਾਲ ਉਪਰੰਤ ਜੋ ਕਾਰਵਾਈ ਹੋਏਗੀ, ਉਹ ਅਮਲ 'ਚ ਲਿਆਂਦੀ ਜਾਵੇਗੀ।
ਸਰ, ਕੋਈ ਦੱਸਿਆ ਜਾ ਰਿਹਾ ਕੋਈ ਇਹਨੇ ਕੋਈ ਸ਼ੇਅਰ ਮਾਰਕੀਟ ਦੇ ਵਿੱਚ ਪੈਸੇ ਲਾਏ, ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ?
ਨੂੰ ਉਸ ਬਾਰੇ ਵੀ ਬੈਂਕ ਅਧਿਕਾਰੀਆਂ ਨਾਲ ਤਾਲਮੇਲ ਕੀਤਾ ਜਾ ਰਿਹਾ ਹੈ। ਜੋ ਵੀ ਗੱਲ ਸਾਹਮਣੇ ਆਵੇਗੀ, ਉਸ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ।
ਸਰ, ਕੋਈ ਪਤਾ ਲੱਗਿਆ ਸਰ ਵੀ ਇਸ ਅਹ, ਕੋਈ ਇਸ ਤਰ੍ਹਾਂ ਮਾਰਕੀਟ ਦੇ ਵਿੱਚ ਪੈਸੇ ਲਾਏ ਹੋਣ ਜਾਂ ਕੋਈ ਸੂਚਨਾ ਮਾੜੀ ਮੋਟੀ ਤੁਹਾਡੇ ਕੋਲ ਕੋਈ ਮਿਲੀ ਹੋਈ ਉਸ ਤਰ੍ਹਾਂ ਮੁਤਾਬਕ?
ਨਾ, ਉਹਦੀ ਮਾਤਾ ਦੇ ਦੱਸਣ ਅਨੁਸਾਰ ਵੀ ਇਹ ਅਹ, ਸਾਡਾ ਸਾਂਝਾ ਖਾਤਾ ਸੀ ਮੇਰਾ ਤੇ ਮੇਰੇ ਲੜਕੇ ਦਾ, ਅਸੀਂ ਸ਼ੇਅਰ ਮਾਰਕੀਟ ਦੇ ਵਿੱਚ ਪੈਸੇ ਲਗਾਏ ਸਨ।
ਕਿੰਨੇ ਕੀ ਲਾਲਚ ਕੀ ਮਿਲਿਆ ਨੂੰ, ਕੀ ਲੱਗਦਾ ਕੀ ਹੈ ਮੁੰਡੇ ਨੂੰ?
ਨਹੀਂ, ਅਜੇ ਤੀਕ ਮੁੰਡਾ ਕੁਛ ਅਹ, ਘਬਰਾਹਟ ਹੋਣ ਕਰਕੇ ਕਿਤੇ ਪਾਸੇ ਗਿਆ ਹੋ ਸਕਦਾ। ਬਾਕੀ ਇਸ ਬਾਰੇ ਤਹਿਕੀਕਾਤ ਕੀਤੀ ਜਾ ਰਹੀ ਹੈ।
ਕੋਈ ਸੀਸੀਟੀਵੀ ਕੈਮਰੇ ਦੇ ਵਿੱਚ ਕੋਈ ਵੀਡੀਓ ਮਿਲੀ ਹੈ ਸਰ ਮੁੰਡੇ ਦੀ?
ਅਜੇ ਤੱਕ ਕੋਈ ਵੀਡੀਓ ਨਹੀਂ ਮਿਲੀ।
ਮੁੰਡੇ ਦੀ ਉਮਰ?